ਤੇ ਨਾਲੇ ਪਿੰਡ ਦੇ ਲੋਕਾਂ ਨੂੰ ਵੀ ਦੁਬਾਰਾ ਫਿਰ ਤੋਂ ਅਪੀਲ ਆ ਵੀ ਜ਼ਿਆਦਾ ਤੋਂ ਜ਼ਿਆਦਾ ਇਹਨਾਂ ਦਾ ਸਹਿਯੋਗ ਕਰੋ, ਤਾਂ ਜੋ ਜਿਹੜੇ ਬੱਚੇ ਹੀਰੇ ਤਰਾਸ਼ੇ ਗਏ ਆ ਇੱਥੇ, ਉਹਨਾਂ ਦਾ ਪ੍ਰਦਰਸ਼ਨ ਤੁਸੀਂ ਦੇਖ ਸਕੋ ਤੇ ਤੁਹਾਨੂੰ ਖੁਦ ਨੂੰ ਉਸ ਚੀਜ਼ ਦੀ ਖੁਸ਼ੀ ਮਿਲੇ।
ਜਿਹੜੀਆਂ ਅੱਠ ਤੇ ਨੌ ਮਾਰਚ ਸ਼ਨੀ ਸ਼ਨੀਵਾਰ ਤੇ ਐਤਵਾਰ ਦੀਆਂ ਤਰੀਕਾਂ ਰੱਖੀਆਂ ਗਈਆਂ ਹੋਈਆਂ ਨੇ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇਹ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ ਹੁਣ, ਇਹ ਪਿੰਡ ਬੰਗੀ ਦੀਪਾ ਦੇ ਗਰਾਊਂਡ ਦੀ ਆ, ਜਿੱਥੇ ਦੋ ਸਾਲਾਂ ਤੋਂ ਤਕਰੀਬਨ ਮਿਹਨਤ ਚੱਲ ਰਹੀ ਹੈ ਬੱਚਿਆਂ ਦੀ, ਜਿਹੜੀਆਂ ਪਹਿਲਾਂ ਤੁਸੀਂ ਵੀਡੀਓ ਦੇਖ ਰਹੇ ਹੋ ਲਗਾਤਾਰ। ਤੇ ਉਹਨਾਂ ਦਾ ਲਾਸਟ ਪਿਛਲੇ ਸਾਲ ਵੀ ਇੱਕ ਇੱਕ ਦਿਨ ਦੀ ਲੀਗ ਕਰਵਾਈ ਗਈ ਸੀ ਤੇ ਹੁਣ ਅੱਗੇ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈਗਾ, ਤੇ ਉਹਦੇ ਬਾਰੇ ਇਹ ਅਪੀਲ ਹੈ ਜਿਹੜੀ ਇਹ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ ਵੀਡੀਓ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਇਹਦੇ ਬਾਰੇ ਆਪਾਂ ਜਾਣਕਾਰੀ ਲੈਂਦੇ ਹਾਂ ਗਗਨ ਕੋਚ ਤੋਂ। ਹਾਂਜੀ, ਦੱਸੋ।
ਫਤਿਹ ਅਰ ਕਰ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਵਾਸੀਆਂ ਲਈ ਖੁਸ਼ੀ ਦੀ ਗੱਲ ਹੈ ਕਿ ਫੌਜੀ physical fit academy N R I ਵੀਰਾਂ ਦੇ ਸਹਿਯੋਗ ਨਾਲ ਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਆਪਣੇ ਪਿੰਡ ਵਿੱਚ ਦੂਸਰਾ ਕਬੱਡੀ ਟੂਰਨਾਮੈਂਟ ਹੋਣ ਜਾ ਰਿਹਾ ਹੈ। ਇਹ ਟੂਰਨਾਮੈਂਟ ਕਿਸੇ ਇਕੱਲੇ ਬੰਦੇ ਦਾ ਟੂਰਨਾਮੈਂਟ ਨਹੀਂ, ਪੂਰੇ ਨਗਰ ਦਾ ਟੂਰਨਾਮੈਂਟ ਹੈ। ਅਸੀਂ ਅਪੀਲ ਕਰਦੇ ਹਾਂ ਕਿ ਇਸ ਟੂਰਨਾਮੈਂਟ ਵਿੱਚ ਸਾਡੇ ਮੋਢੇ ਨਾਲ ਮੋਢਾ ਲਾ ਕੇ ਖੜੋ, ਤਾਂ ਕਿ ਇਹਨੂੰ ਆਪਾਂ ਇੱਕ ਵਧੀਆ ਦਿੱਖ ਦੇ ਕੇ ਨੇਪਰੇ ਚੜ੍ਹਾ ਸਕੀਏ। ਪੈਸੇ ਦੀ ਮਦਦ ਤਾਂ ਸਾਰਿਆਂ ਨੇ ਮੰਨ ਕੇ ਕਰਨੀ ਹੈ, ਦੂਸਰੇ ਕੰਮਾਂ ਵਿੱਚ ਵੀ ਸਾਡੀ ਮਦਦ ਕਰੋ ਕਿ ਘਰ ਦਾ ਹਰੇਕ ਕੱਲਾ ਕੱਲਾ ਜੀ ਆ ਕੇ ਮੰਨ ਕੇ ਸਾਡੀ ਟੂਰਨਾਮੈਂਟ ਦੇ ਜਿੰਨੇ ਵੀ ਕੰਮ ਕਾਰ ਨੇ ਸਾਡੀ ਮਦਦ ਕਰੋ। ਜਿੰਨੇ ਵੀ ਐਨ ਆਰ ਆਈ ਭਰਾ ਗਏ, ਉਹਨਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਤੁਸੀਂ ਸਾਡੀ ਮਦਦ ਵੱਧ ਤੋਂ ਵੱਧ ਕਰਿਓ, ਤਾਂ ਕਿ ਤੁਹਾਡੇ ਸਹਾਰੇ ਅਸੀਂ ਇਹ ਟੂਰਨਾਮੈਂਟ ਨੂੰ ਵਧੀਆ ਇੱਕ ਦਿੱਖ ਦੇ ਸਕੀਏ ਤੇ ਆਪਣੇ ਪਿੰਡ ਦੀਪਾ ਬੰਗੀ ਤੋਂ ਆਸ-ਪਾਸ ਦੇ ਜਿੰਨੇ ਵੀ ਪਿੰਡ ਨੇ ਕੋਈ ਸੇਧ ਲੈ ਸਕਣ। ਉਸ ਤੋਂ ਬਾਅਦ ਜਿਹੜਾ ਮੰਨ ਕੇ ਫੰਡ ਇਕੱਠਾ ਕਰਨਾ ਹੈ, ਉਹਦੇ ਵਿੱਚ ਬਹੁਤ ਸਾਰੇ ਬੰਦੇ ਹਨ ਜਿਹੜੇ ਕਿ ਫੰਡ ਇਕੱਠਾ ਕਰਨਗੇ। ਉਹ ਅਸੀਂ ਤੁਹਾਨੂੰ ਇੱਕ ਤਰੀਕ ਤੋਂ ਫੰਡ ਇਕੱਠਾ ਕਰਨਾ ਸ਼ੁਰੂ ਕਰਨ ਜਾ ਰਹੇ ਹਾਂ। ਕੋਈ ਵੀ ਬੰਦਾ ਫੰਡ ਦਿੰਦਾ, ਉਹ ਉਹਦੀ ਪ੍ਰੋਪਰ ਸਲਿੱਪ ਕਟਾਊਗਾ ਤੇ ਜਿਹੜੀ ਸਲਿੱਪ ਆ ਉਹਦੀ ਉਹ ਆਪਣੀ ਕੋਲੇ ਰੱਖੂਗਾ ਤੇ ਸਾਡੀ ਸਲਿੱਪ ਸਾਡੇ ਕੋਲੇ ਰਹੂਗੀ। ਤੇ ਰਹੀ ਦੂਸਰੀ ਗੱਲ, ਖਿਡਾਰੀ ਤਾਂ ਰੱਬ ਦਾ ਰੂਪ ਹੁੰਦੇ ਹੀ ਨੇ, ਪਰ ਜਿਹੜੇ ਇਹਨਾਂ ਨੂੰ ਆਰਗੇਨਾਈਜ਼ ਕਰਦੇ ਨੇ ਲੋਕ, ਜਿਹੜੇ ਇਹਨਾਂ ਨੂੰ ਸਪਾਂਸਰ ਕਰਦੇ ਨੇ, ਉਹ ਵੀ ਇੱਕ ਰੱਬ ਦਾ ਰੂਪ ਹੀ ਹੁੰਦੇ ਨੇ। ਤਾਂ ਕਿ ਤੁਹਾਨੂੰ ਅਸੀਂ ਇੱਕ ਅਹਿਮ ਦਰਜਾ ਦਿੱਤਾ ਹੋਇਆ ਕਿ ਸਾਡੀ ਵਧੀਆ ਜਿਹੜੀ ਮਦਦ ਤੁਸੀਂ ਕਰੋ ਤੇ ਤਾਂ ਕਿ ਇਸ ਟੂਰਨਾਮੈਂਟ ਨੂੰ ਆਪਾਂ ਬਹੁਤ ਵਧੀਆ ਲੀਕਿਆ, ਜਿਸ ਹਿਸਾਬ ਨਾਲ ਲੀਕਿਆ ਗਿਆ ਉਸ ਹਿਸਾਬ ਨਾਲ ਨੇਪਰੇ ਚੜ੍ਹਾ ਸਕੀਏ। ਰਹੀ ਦੂਸਰੀ ਗੱਲ, ਇਹ ਕੋਈ ਟੂਰਨਾਮੈਂਟ ਆ ਜਿਹੜਾ ਇਹ ਕਿਸੇ ਇਕੱਲੇ ਬੰਦੇ ਦਾ ਟੂਰਨਾਮੈਂਟ ਨਹੀਂ, ਠੀਕ ਹੈ, ਇਹ ਸਾਰੇ ਨਗਰ ਦਾ ਟੂਰਨਾਮੈਂਟ ਹੈ। ਇੱਕ ਹੋਰ ਹੋਰ ਖਾਸ ਗੱਲ ਹੈ ਇਸ ਟੂਰਨਾਮੈਂਟ 'ਚ, ਇਸ ਟੂਰਨਾਮੈਂਟ 'ਚ ਜਿੰਨੇ ਵੀ ਬੰਦੇ ਨੇ, ਬੰਦੇ ਕਿ ਸਾਰਾ ਪਿੰਡ ਹੀ ਹੈ, ਇਹ ਕਿਸੇ ਵੀ ਪਾਰਟੀ ਬਾਜੀ ਕਿਸੇ ਵੀ ਬੰਦੇ ਦੇ ਨਾਲ ਰਿਲੇਟਡ ਨਹੀਂ, ਇਹ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਹੈ। ਅਸੀਂ ਜਿੰਨੇ ਵੀ ਬੰਦੇ ਇਹਦੇ 'ਚ ਕੰਮ ਕਰਾਂਗੇ, ਸਾਡੀ ਕੋਈ ਪਾਰਟੀ ਨਹੀਂ, ਸਾਡੀ ਕੋਈ ਉਹ ਨਹੀਂ, ਸਾਡਾ ਪਿੰਡ ਹੈ, ਸਾਡੇ ਨਾਲ ਪਿੰਡ ਹੈ ਤਾਂ ਪਿੰਡ ਸਾਡਾ ਸਹਿਯੋਗ ਦੇਊਗਾ ਤਾਂ ਅਸੀਂ ਪਿੰਡ ਨਾਲ ਹੀ ਇਹ ਕੰਮ ਹੈ ਜਿਹੜਾ ਉਹ ਅੱਗੇ ਲਿਜਾ ਸਕਾਂਗੇ। ਸਾਡੀ ਕੋਈ ਪਾਰਟੀ ਬਾਜੀ ਨਹੀਂ, ਅਸੀਂ ਅਨਾਉਂਸ ਕਰਦੇ ਹਾਂ, ਅਸੀਂ ਕਿਸੇ ਵੀ ਪਾਰਟੀ 'ਚ ਹਿੱਸਾ ਨਹੀਂ ਰੱਖਦੇ ਤੇ ਵੀ ਜਿਹੜਾ ਪਿੰਡ ਹੈ ਉਹ ਵੀ ਸਾਡਾ ਐਵੇਂ ਸਹਿਯੋਗ ਦੇਵੇ ਵੀ ਕੋਈ ਪਾਰਟੀ ਬਾਜੀ ਨਾ ਲਿਆ ਜਾਵੇ, ਸਿਰਫ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਿਹੜਾ ਟੂਰਨਾਮੈਂਟ ਬਹੁਤ ਵਧੀਆ ਕਰਵਾਇਆ ਜਾ ਰਿਹਾ ਹੈਗਾ।
ਇਸ ਟੂਰਨਾਮੈਂਟ ਦੇ ਬਹੁਤ ਸਾਰੇ ਖਰਚੇ ਨੇ। ਖਰਚੇ ਤੁਹਾਨੂੰ ਤਾਂ ਦੱਸਣ ਲੱਗਿਆ ਕਿਉਂਕਿ ਇਹ ਟੂਰਨਾਮੈਂਟ ਬਹੁਤ ਵੱਡਾ ਹੋਣ ਜਾ ਰਿਹਾ ਹੈਗਾ। ਇਸ ਟੂਰਨਾਮੈਂਟ 'ਚ ਜਿਵੇਂ ਕਿ ਲਾਈਵ ਹੈ, ਐਨ ਆਰ ਆਈ ਭਰਾਵਾਂ ਦੇ ਨੂੰ ਨਾ ਮੱਦੇਨਜ਼ਰ ਰੱਖਦੇ ਹੋਏ ਅਸੀਂ ਇੱਕ ਬਹੁਤ ਵਧੀਆ ਲਾਈਵ ਦਾ ਇੰਤਜ਼ਾਮ ਕਰ ਰਹੇ ਹਾਂ। ਜਿਵੇਂ ਆਪਣੇ ਪਿੰਡ ਦਾ ਪ੍ਰਦਰਸ਼ਨ ਹੈ ਜਿਹੜਾ ਵੀ ਆਪਣੇ ਐਡਾ ਵਧੀਆ ਟੂਰਨਾਮੈਂਟ ਹੋਊਗਾ, ਉਹ ਲਾਈਵ ਆ ਦੂਰ ਦੂਰ ਦੇ ਲੋਕ ਦੇਖਣਗੇ ਤਾਂ ਪਿੰਡ ਦੀ ਬਹੁਤ ਵਧੀਆ ਸ਼ੋਭਾ ਹੋਊਗੀ। ਫਿਰ ਇਹਦੇ ਵਿੱਚ ਬੈਰੀਕੇਡ ਹੋ ਗਿਆ, ਜਿਵੇਂ ਕਮੈਂਟੇਟਰ ਬਹੁਤ ਵਧੀਆ ਸੱਦਾਂਗੇ, ਰੈਫਰੀ ਆ ਜਿਹੜੇ ਉਹ ਅੱਵਲ ਦਰਜੇ ਦੇ ਆਉਣਗੇ, ਬਾਹਰੋਂ ਦਾ ਰੈਫਰੀ ਆਉਣਗੇ। ਜਿਹੜਾ ਮੰਨ ਕੇ ਚਲੋ ਲੰਗਰ ਹੈ, ਲੰਗਰ ਦਾ ਬਹੁਤ ਵੱਡਾ ਹੋ ਜਾਂਦਾ, ਬ- ਬਹੁਤ ਵਧੀਆ ਲੰਗਰ ਚੱਲੂਗਾ, ਕਿਉਂਕਿ ਖਿਡਾਰੀ ਆ ਜਿਹੜੇ ਉਹ ਰੱਬ ਦਾ ਰੂਪ ਮੰਨੇ ਜਾਂਦੇ ਨੇ, ਲੋਕ ਰੱਬ ਦਾ ਰੂਪ ਮੰਨੇ ਜਾਂਦੇ। ਜੇਕਰ ਆਪਾਂ ਉਹਨਾਂ ਦੀ ਆਇਆਂ ਦੀ ਹਾਓ ਭਗਤੀ ਨਾ ਕਰੀ ਤਾਂ ਫਿਰ ਆਪਣਾ ਇੰਨੇ ਪੈਸੇ ਆਪਾਂ ਟੂਰਨਾਮੈਂਟ ਤੇ ਲਾ ਦਾਂਗੇ, ਪਰ ਲੰਗਰ ਜੇ ਵਧੀਆ ਨਾ ਹੋਇਆ ਤਾਂ ਬਹੁਤ ਚੰਗੀ ਗੱਲ ਨਹੀਂ ਕੋਈ। ਬਹੁਤ ਵਧੀਆ ਲੰਗਰ ਚੱਲੂਗਾ ਤੇ ਲੰਗਰ ਦੇ ਵਿੱਚ ਬਹੁਤ ਜ਼ਿਆਦਾ ਖਰਚਾ ਆਉਂਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਵੀ ਕਹਿਣ ਦਾ ਭਾਵ ਵੀ ਇਹ ਟੂਰਨਾਮੈਂਟ ਜਿਹੜਾ ਬਹੁਤ ਵਧੀਆ ਤੇ ਉੱਚੇ ਦਰਜੇ ਦਾ ਹੋਣ ਜਾ ਰਿਹਾ ਹੈਗਾ। ਤੇ ਸਾਰੇ ਅਸੀਂ ਨਗਰ ਨੂੰ ਅਪੀਲ ਕਰਦੇ ਆਂ ਤੇ ਸਾਰੇ ਜਿੰਨੇ ਵੀ ਸਾਡੇ ਐਨ ਆਰ ਆਈ ਭਰਾ ਨੇ, ਕੋਈ ਵੀ ਬਾਹਰ ਰਹਿੰਦਾ ਆਪਣੇ ਪਿੰਡ ਦਾ, ਤਾਂ ਉਹਨਾਂ ਨੂੰ ਅਪੀਲ ਕਰਦੇ ਸਾਡੀ ਵੱਧ ਤੋਂ ਵੱਧ ਮੰਨ ਕੇ ਮਦਦ ਕਰਿਓ ਤੇ ਤਾਂ ਕਿ ਇਹ ਟੂਰਨਾਮੈਂਟ ਨੂੰ ਵਧੀਆ ਦਿੱਖ ਦੇ ਕੇ ਇਹਨੂੰ ਨੇਪਰੇ ਚਾੜਿਆ ਜਾਵੇ। ਨੇ ਜੀ ਜਿਹੜੀਆਂ ਟੂਰਨਾਮੈਂਟ ਦੀਆਂ ਤਰੀਕਾਂ ਨੇ, ਇਹ ਬੱਚਿਆਂ ਦੇ ਪੇਪਰਾਂ ਨੂੰ ਮੱਦੇਨਜ਼ਰ ਰੱਖਦੇ ਹੋਏ, ਹੋਰ ਆਸੇ-ਪਾਸੇ ਦੇ ਫੰਕਸ਼ਨਾਂ ਨੂੰ ਮੱਦੇਨਜ਼ਰ ਨਜ਼ਰ ਰੱਖਦੇ ਹੋਏ ਜਿਹੜੀਆਂ ਅੱਠ ਤੇ ਨੌ ਮਾਰਚ ਸ਼ਨੀ ਸ਼ਨੀਵਾਰ ਤੇ ਐਤਵਾਰ ਦੀਆਂ ਤਰੀਕਾਂ ਰੱਖੀਆਂ ਗਈਆਂ ਹੋਈਆਂ ਨੇ। ਤੇ ਪਿੰਡ ਨੂੰ ਵੀ ਅਪੀਲ ਕਰਦੇ ਹਾਂ ਵੀ ਆਪਦੇ ਕੰਮਕਾਰ ਆ ਜਿਹੜੇ ਉਸ ਦਿਨ ਛੱਡੇ ਜਾਣ ਤੇ ਇਸ ਟੂਰਨਾਮੈਂਟ ਤੇ ਪਹੁੰਚਿਆ ਜਾਵੇ। ਹਰੇਕ ਬੰਦਾ ਸਾਡੇ ਲਈ ਖਾਸ ਹੋਊਗਾ, ਐਵੇਂ ਨਹੀਂ ਕੋਈ ਖਾਸ ਗੈਸਟ ਸੱਦਿਆ ਜਾਊਗਾ ਤੇ ਸਾਡਾ ਸਾਰਾ ਪਿੰਡ ਹੀ ਗੈਸਟ ਹੋਊਗਾ, ਠੀਕ ਹੈ। ਕੋਈ ਐ ਨਹੀਂ ਕੋਈ ਇੱਕ ਬੰਦਾ ਸਪੈਸ਼ਲ ਸੱਦਿਆ ਹੋਊਗਾ, ਸਾਰੇ ਪਿੰਡ ਦਾ ਟੂਰਨਾਮੈਂਟ ਆ, ਸਾਰਾ ਪਿੰਡ ਇੱਥੇ ਪਹੁੰਚੂਗਾ, ਸਾਰਾ ਪਿੰਡ ਹੀ ਸਾਡਾ ਗੈਸਟ ਹੈਗਾ। ਤੇ ਤਾਂ ਕਿ ਸਾਡਾ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ। ਜਿੰਨੇ ਵੀ ਭਰਾ ਕਬੱਡੀ ਨਾਲ ਜਾਣਕਾਰੀ ਰੱਖਦੇ ਨੇ ਉਹ ਬੰਦੇ ਕਮੇਟੀਆਂ 'ਚ ਲਏ ਜਾਣਗੇ, ਠੀਕ ਹੈ। ਜਿਹੜੇ ਬੰਦੇ ਮੰਨ ਕੇ ਚਲੋ ਚੰਗਾ ਕੰਮ ਕਰਦੇ ਨੇ ਉਹ ਬੰਦੇ ਕਮੇਟੀਆਂ 'ਚ ਲਏ ਜਾਣਗੇ। ਕਮੇਟੀਆਂ ਜਿਹੜੀਆਂ ਉਹ ਅਸੀਂ ਮੌਕੇ ਤੇ ਮੰਨ ਕੇ ਚਲੋ ਵੀ ਦਸ ਦਿਨ ਪਹਿਲਾਂ ਬਣਾਵਾਂਗੇ ਤੇ ਉਹ ਬੰਦੇ ਅਸੀਂ ਉਹਨਾਂ ਨੂੰ ਤੱਕ ਅਪਰੋਚ ਕਰਾਂਗੇ ਤੇ ਉਹ ਵੀ ਸਾਨੂੰ ਮਨਾ ਨਾ ਕਰਨ ਜਿਹੜੇ ਬੰਦੇ ਤੱਕ ਅਸੀਂ ਅਪਰੋਚ ਕਰਾਂਗੇ। ਅਸੀਂ ਇਹ ਵੀ ਅਪੀਲ ਕਰਦੇ ਹਾਂ ਕਿ ਕਮੇਟੀਆਂ ਵਾਲੇ ਬੰਦੇ ਆ ਜਿਹੜੇ ਸਾਨੂੰ ਵੀ ਜਿਹਦੇ ਕੋਲੇ ਅਸੀਂ ਜਾਵਾਂਗੇ ਉਹ ਸਾਨੂੰ ਮਨਾ ਨਾ ਕਰਨ। ਅਸੀਂ ਵੀ ਕਿਸੇ ਉਹਨਾਂ 'ਤੇ ਕੋਈ ਮੰਨ ਕੇ ਲਓ ਖਾਸੀਅਤ ਹੈ ਵੀ ਕੋ ਕਬੱਡੀ ਨਾਲ ਰਿਲੇਟਡ ਹੈ ਤਾਂ ਕਬੱਡੀ ਬਾਰੇ ਜਾਣਕਾਰੀ ਰੱਖਦੇ ਤਾਂ ਉਹਨਾਂ ਨੂੰ ਤਾਂ ਹੀ ਅਸੀਂ ਮੰਨ ਕੇ ਚੱਲੇ ਇਸ ਟੂਰਨਾਮੈਂਟ ਵਿੱਚ ਸ਼ਾਮਲ ਕਰਾਂਗੇ। ਬਾਕੀ ਸਿਰੇ ਟੂਰਨਾਮੈਂਟ ਦਾ ਤੁਹਾਨੂੰ ਪਤਾ ਹੀ ਹੈ, ਸਾਰੇ ਪਿੰਡ ਦਾ ਟੂਰਨਾਮੈਂਟ ਹੈ, ਕਿਸੇ ਇਕੱਲੇ ਬੰਦੇ ਦਾ ਟੂਰਨਾਮੈਂਟ ਨਹੀਂ। ਇਹਨੂੰ ਆਰਗੇਨਾਈਜ਼ ਕਰ ਰਹੇ ਆ ਜਿਹੜੇ ਬੰਦੇ, ਉਹਨਾਂ ਦੀ ਕੋਈ ਪਾਰਟੀ ਨਹੀਂ, ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਹੈ ਟੂਰਨਾਮੈਂਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਾਈ ਆਪਣਾ ਗਗਨ ਕੋਚ ਜੀ ਨੇ ਜਿਹੜੀ ਗੱਲ ਕਹੀ ਹੈ ਜੀ, ਇਹ ਬਹੁਤ ਵਧੀਆ ਗੱਲ ਹੈ ਕਿ ਜਿਹੜਾ ਸਾਡੇ ਹੁਣ ਆਉਣ ਵਾਲੇ ਸਮੇਂ 'ਚ ਟੂਰਨਾਮੈਂਟ ਆ ਰਿਹਾ ਜੀ, ਅੱਗੇ ਅੱਠ ਨੌ ਮਾਰਚ ਨੂੰ। ਤੇ ਇਹਦੇ ਵਿੱਚ ਇਹਨਾਂ ਨੇ ਵਧੀਆ ਇੱਕ ਗੱਲ ਕੀਤੀ ਹੈ ਕਿ ਸਰਬ ਸਾਂਝਾ ਇਹ ਟੂਰਨਾਮੈਂਟ ਹੈ ਜੀ, ਕਿਸੇ ਪਾਰਟੀ ਬਾਜੀ ਨਾਲ ਨਹੀਂ। ਤੇ ਅਸੀਂ ਸਾਰੇ ਨਗਰ ਨਿਵਾਸੀਆਂ ਨੂੰ ਵੀ ਅਪੀਲ ਕਰਾਂਗੇ, ਸਾਰੇ ਸਾਡੇ ਐਨ ਆਰ ਆਈ ਵੀਰਾਂ ਨੂੰ, ਕਿ ਸਾਡਾ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ ਤਾਂ ਜੋ ਇਹ ਟੂਰਨਾਮੈਂਟ ਵਧੀਆ ਅਸੀਂ ਨੇਪਰੇ ਚੜ੍ਹਾ ਸਕੀਏ। ਤੇ ਬਾਕੀ ਇੱਥੇ ਬਹੁਤ ਵਧੀਆ ਫੈਸਿਲਿਟੀ ਹੈ ਜਿਹੜੀ ਇਹਨਾਂ ਨੇ ਦੱਸੀਆਂ, ਉਹ ਸਾਰੀਆਂ ਹੋਣਗੀਆਂ। ਉਹ ਆਪਾਂ ਇਸੇ ਕਰਕੇ ਨਹੀਂ ਸਿਰੇ ਚੜ੍ਹਾ ਸਕਦੇ, ਆਪਣਾ ਮਤਲਬ ਸਹਿਯੋਗ ਵਧੀਆ ਹੋਣਾ ਚਾਹੀਦਾ ਜੀ। ਤੇ ਬਾਕੀ ਸਾਰਾ ਸ- ਨਗਰ ਸਾਡੇ ਨਾਲ ਆ ਜੀ, ਇਹ ਜੀ ਕੋਈ ਗੱਲ ਨਹੀਂ, ਬਹੁਤ ਵਧੀਆ ਸਾਡਾ ਨਗਰ ਸਾਥ ਦੇ ਵੀ ਰਿਹਾ, ਇਹ ਤੋਂ ਪਹਿਲਾਂ ਵੀ ਦਿੱਤਾ ਹੈ। ਇਹ ਦੂਜਾ ਟੂਰਨਾਮੈਂਟ ਹੈ ਜੀ, ਇਸ ਲਈ ਅਸੀਂ ਅਪੀਲ ਕਰਦੇ ਹਾਂ ਕਿ ਆਪਾਂ ਵਧੀਆ ਕਰਵਾਈਏ, ਜਿਹੜਾ ਆਪਣੀ ਮਤਲਬ ਬਾਹਰ ਆਪਣੇ ਪਿੰਡ ਦੀ ਬੱਲੇ ਬੱਲੇ ਹੋਵੇ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਅਪੀਲ ਇਹ ਕੀਤੀ ਗਈ ਹੈ ਜੀ ਇਹਨਾਂ ਵੱਲੋਂ, ਅ, ਫੌਜੀ ਫਿਜ਼ੀਕਲ ਅਕੈਡਮੀ ਵੱਲੋਂ, ਤੇ ਇਹਨਾਂ ਦੀ ਇਹ ਦੋ ਸਾਲਾਂ ਦੀ ਮਿਹਨਤ ਦਾ ਨਤੀਜਾ ਜਿਹੜਾ ਇਸ ਟੂਰਨਾਮੈਂਟ ਦੇ ਵਿੱਚ ਤੁਸੀਂ ਦੇਖੋਗੇ, ਤੇ ਉਹਨੂੰ ਵਧੀਆ ਤਰੀਕੇ ਨਾਲ ਲਾਈਵ ਕਰਕੇ ਜਿਹੜੇ ਵਿਦੇਸ਼ਾਂ ਦੇ ਵਿੱਚ ਰਹਿੰਦੇ ਆ ਪਿੰਡ ਦੇ ਲੋਕ, ਉਹਨਾਂ ਤੱਕ ਵੀ ਇਹ ਪਹੁੰਚੂਗਾ। ਇਸ ਲਈ ਇਹਦੇ ਵਿੱਚ ਵੱਧ ਚੜ੍ਹ ਕੇ ਸਹਿਯੋਗ ਕਰੋ ਤੇ ਜਿਹੜੇ ਨੇੜੇ ਪਿੰਡਾਂ ਦੇ ਹੋਰ ਲੋਕ ਆ, ਉਹ ਜਿਹੜੀਆਂ ਤਰੀਕਾਂ ਦੱਸੀਆਂ, ਉਦੋਂ ਇੱਥੇ ਆਪ ਖੁਦ ਆਉਣ ਤੇ ਆਪਣੇ ਬੱਚਿਆਂ ਨੂੰ ਵੀ ਲੈ ਕੇ ਆਉਣ। ਤੇ ਨਾਲੇ ਪਿੰਡ ਦੇ ਲੋਕਾਂ ਨੂੰ ਵੀ ਦੁਬਾਰਾ ਫਿਰ ਤੋਂ ਅਪੀਲ ਆ ਵੀ ਜ਼ਿਆਦਾ ਤੋਂ ਜ਼ਿਆਦਾ ਇਹਨਾਂ ਦਾ ਸਹਿਯੋਗ ਕਰੋ, ਤਾਂ ਜੋ ਜਿਹੜੇ ਬੱਚੇ ਹੀਰੇ ਤਰਾਸ਼ੇ ਗਏ ਆ ਇੱਥੇ, ਉਹਨਾਂ ਦਾ ਪ੍ਰਦਰਸ਼ਨ ਤੁਸੀਂ ਦੇਖ ਸਕੋ ਤੇ ਤੁਹਾਨੂੰ ਖੁਦ ਨੂੰ ਉਸ ਚੀਜ਼ ਦੀ ਖੁਸ਼ੀ ਮਿਲੇ।